ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਨਾ ਕੁਛ ਕੁ ਵੀਰਾਂ ਦੇ ਸਵਾਲ ਸੀਗੇ ਤੇ ਕੁਛ ਕੁ ਮੇਰੇ ਵੀ ਸੀਗੇ, ਗੱਲਾਂ ਕੁਛ ਕੁ ਵੀਰਾਂ ਨਾਲ ਡਿਸਕਸ ਕਰਨੀਆਂ ਸੀ। ਆਪਾਂ ਲਾਸਟ ਵੀਡੀਓ ਨਾ ਆਪਣੇ ਰਾਜਨ ਵੀਰ ਦੀ ਪਾਈ ਸੀ ਕਾਦੇ ਵੀਡੀਓ ਹਾਲੈਂਡ ਦੀ। ਇਸ ਟਰੈਕਟਰ ਵੱਲ ਮੈਂ ਜ਼ਿਆਦਾ ਤਾਂ ਖੜਾ, ਮੇਰੇ ਵੀਰਾਂ ਦੇ ਵੀ ਕਮੈਂਟ ਹੁੰਦੇ ਆ ਵੀ ਇਸ ਟਰੈਕਟਰ ਨੂੰ ਤੂੰ ਜ਼ਿਆਦਾ ਭੰਡਦਾ। ਜਿਹੜੀਆਂ ਕਮੀਆਂ ਹੁੰਦੀਆਂ ਮੈਂ ਉਹ ਡਿਸਕਸ ਕਰਦਾ। ਇੱਕ ਮੇਰਾ ਮਕਸਦ ਇਹ ਹੁੰਦਾ ਹੈ ਵੀ ਮੇਰੇ ਵੱਲ ਦੇਖ ਕੇ ਹੀ ਚੱਲ, ਹਨਾ। ਜਿਵੇਂ ਰਾਜਨ ਵੀਰ ਨੇ ਨਾ ਹਾਲੈਂਡ ਬਾਰੇ ਜੋ ਉਹਦਾ ਐਕਸਪੀਰੀਅੰਸ ਸੀ ਉਹਨੇ ਦੱਸਿਆ। ਮੇਰਾ ਮਤਲਬ ਇਹ ਹੁੰਦਾ ਹੈ ਵੀ ਜਿਹੜੇ ਆਪਣੇ ਕਿਸਾਨ ਵੀਰ ਆ ਉਹ ਸੱਚ ਦੱਸਣ, ਹਨਾ, ਕਿਉਂਕਿ ਜਦੋਂ ਸੱਚ ਆਪਾਂ ਦੱਸਾਂਗੇ ਤੇ ਫੇਰ ਹੀ ਪਤਾ ਲੱਗੂ, ਹਨਾ। ਤੇ ਕਈ ਮੇਰੇ ਵੀਰ ਕਹਿ ਦਿੰਦੇ ਆ ਕਮੈਂਟਾਂ ਦੇ ਵਿੱਚ ਵੀ ਜਾਂ ਫੋਨ ਕਰਕੇ ਵੀ ਜਿਹੜੇ ਜ਼ਿਮੀਂਦਾਰ ਵੀਰ, ਛੋਟਾ ਜ਼ਿਮੀਂਦਾਰ ਆ, ਵੀ ਉਹ ਸਸਤਾ ਟਰੈਕਟਰ ਦੇਖ ਕੇ ਲੈਂਦਾ। ਇਹ 'ਚ ਨੋ ਡਾਊਟ ਸਸਤਾ ਵਾ, ਨੋ ਡਾਊਟ ਇਹਦੇ 'ਚ ਆਪਾਂ ਇਸ ਗੱਲ ਤੋਂ ਮੁਨਕਰ ਨਹੀਂ ਹੈਗੇ ਵੀ ਇਹ ਟਰੈਕਟਰ ਸਸਤਾ ਨਹੀਂਗਾ। ਆਪਾਂ ਨਾਲ ਨਾਲ ਇਹ ਵੀ ਗੱਲ ਦੱਸ ਦਿੰਦੇ ਵੀ ਟਰੈਕਟਰ ਤਗੜਾ ਵੀ ਆ, ਸਸਤਾ ਤਗੜਾ, ਜ਼ੋਰ ਪੱਖੋਂ ਤਗੜਾ। ਪਰ ਮੈਂ ਗੱਲ ਤਾਂ ਕਰਦਾ ਹੁੰਦਾ ਵੀ ਕਮੀਆਂ ਕਮੀਆਂ ਦੱਸਾਂਗੇ ਤੇ ਆਪਣੇ ਵੀਰਾਂ ਨੂੰ, ਨਾਭੇ ਵਾਲੇ ਵੀਰਾਂ ਨੂੰ ਪਤਾ ਲੱਗੂ, ਉਹ ਸੁਧਾਰ ਕਰਨਗੇ। ਆਪਣੀ ਕੋਈ ਉਹਨਾਂ ਨਾਲ ਲਾਗ ਡਾਟ ਨਹੀਂ ਹੈਗੀ, ਕੋਈ ਆਪਣੀ ਉਹਨਾਂ ਨਾਲ ਦੁਸ਼ਮਣੀ ਨਹੀਂ ਹੈਗੀ, ਜਾਂ ਇਹ ਆਪਣੇ ਕੋਈ ਚਾਚੇ ਦੇ ਪੁੱਤ ਨਹੀਂ ਹੈਗੇ ਜੌਂਡੀਅਰ ਵਾਲੇ ਜਾਂ ਪ੍ਰੀਤ ਵਾਲੇ ਆਪਣੇ ਕੋਈ ਉਹ ਨਹੀਂ ਹੈਗੇ। ਆਪਾਂ ਨੂੰ ਦੋਨੇ ਇੱਕੋ ਜਿਹੇ ਆ, ਸਾਰੇ ਬ੍ਰਾਂਡ ਇੱਕੋ ਜਿਹੇ ਆ। ਕੰਪਨੀ ਚੀਜ਼ ਬਣਾਉਂਦੀ ਆ ਤੇ ਕੋਈ ਸੋਚ ਸਮਝ ਕੇ ਬਣਾਉਂਦੀ ਆ। ਹੁਣ ਗਰਮੀ ਆ ਗਈ, ਦੋ ਦਿੱਕਤਾਂ ਫੇਰ ਆਉਂਦੀਆਂ ਪਈਆਂ। ਗੱਲ ਆਪਾਂ ਰਾਜਨ ਵੀਰ ਤੋਂ ਸ਼ੁਰੂ ਕਰਦੇ ਹਾਂ। ਰਾਜਨ ਵੀਰ ਨੇ ਸੱਚ ਦੱਸਿਆ ਸੀਗਾ ਵੀ ਹਾਲੈਂਡ ਦੀਆਂ ਆਹ ਵਾਲੀਆਂ ਲਿੰਕਾਂ ਲੰਮੀਆਂ ਆਉਂਦੀਆਂ, ਟਰਾਲੀ ਪਾਉਣ ਦੇ ਵਿੱਚ ਦਿੱਕਤ ਆਉਂਦੀ ਆ ਵੀ ਡੈਕ ਡੁੱਕ ਲੱਗ ਜਾਂਦਾ, ਹਨਾ। ਉਹ ਕਈ ਵੀਰਾਂ ਨੇ ਥੱਲੇ ਕਮੈਂਟ ਵੀ ਕਰੇ ਆ ਤੇ ਉੱਦਾਂ ਵੀ ਜਿਵੇਂ ਪਰਸਨਲੀ ਵੀ ਮੈਨੂੰ ਫੋਨ ਫਾਨ ਕਰਕੇ ਦੱਸ ਲੈਂਦੇ ਆ ਵੀ ਇਹਦੇ ਪਲੱਸ ਪੁਆਇੰਟ ਵੀ ਹੈਗੇ ਆ, ਵੀ ਉਹਦੀ ਆਹ ਜਿਹੜੀ ਹੁੱਕ ਆ ਉਹ ਅਗਲੀ ਸਾਈਡ ਚਲੇ ਜਾਂਦੀ ਆ, ਵੀ ਟਰਾਲੀ ਨੂੰ ਖਿੱਚਣ ਵਿੱਚ ਟਰੈਕਟਰ ਨੂੰ ਆਸਾਨੀ ਹੁੰਦੀ ਆ, ਵੀ ਟਰੈਕਟਰ ਜ਼ੋਰ ਜ਼ਿਆਦਾ ਭਰਦਾ, ਕਿਉਂਕਿ ਡਰਾਈਵਰ ਸੀਟ ਦੇ ਜਮਾਂ ਥੱਲੇ ਆ ਜਾਂਦੀ ਆ ਹੁੱਕ ਇੱਕ ਹਿਸਾਬ ਦੀ ਹਾਲੈਂਡ ਦੀ। ਕਿਉਂਕਿ ਇਹ ਤਾਂ ਹੁਣ ਮਗਰ ਆਪਣੇ ਕੰਪਿਊਟਰ ਕਰਾ ਸਿਸਟਮ ਪਿਆ, ਇਹਦੀ ਆਪਣੀ ਸੀਟ ਚਲੇਗੀ ਉੱਥੇ, ਇਹਦੀ ਹੁੱਕ ਆ ਗਈ ਇੱਥੇ। ਘੱਟੋ ਘੱਟ ਵੀ ਢਾਈ ਤੋਂ ਢਾਈ ਤੋਂ ਤਿੰਨ ਫੁੱਟ ਦਾ ਫਰਕ ਆ। ਜਿਹੜੀ ਹਾਲੈਂਡ ਦੀ ਹੁੱਕ ਆ ਉਹ ਜਮਾਂ ਸੀਟ ਦੇ ਥੱਲੇ ਆ, ਵੀ ਟਰੈਕਟਰ ਜ਼ੋਰ ਪੂਰਾ ਲਾ ਲੈਂਦਾ, ਉਹਦਾ ਪਲੱਸ ਪੁਆਇੰਟ ਵੀ ਆ। ਪਰ ਵੀਰ ਨੇ ਉਸ ਚੀਜ਼ ਦਾ ਨੁਕਸਾਨ ਦੱਸਿਆ ਸੀਗਾ ਵੀ ਇਹਦਾ ਨੁਕਸਾਨ ਇਹ ਆ ਵੀ ਟਰਾਲੀ ਦਾ ਗਾਟਾ ਲੰਬਾ ਬਣਾਉਣਾ ਪੈਂਦਾ। ਇੱਕ ਉਹਦੀਆਂ ਆਹ ਬਹੁਤ ਲੰਮੀਆਂ ਲਿੰਕਾਂ, ਤੇ ਉਹ ਵੀਡੀਓ ਦੇ ਵਿੱਚ ਤੁਸੀਂ ਧਿਆਨ ਨਾਲ ਦੇਖਿਓ, ਮੈਂ ਦੱਸਿਆ ਵੀ ਸੀਗਾ ਵੀ ਇਹਦੀ ਲਿੰਕ ਲਿੰਕਾਂ ਵਿੰਗੀਆਂ ਹੋ ਗਈਆਂ ਉਹਦੀਆਂ, ਕਿਉਂਕਿ ਵੀਰਾ ਕੰਮ ਕਰਦਾ ਵਾ ਸੁਪਰ ਸੀਡਰ ਦਾ, ਸੁਪਰ ਸੀਡਰ ਹੁੰਦਾ ਭਾਰਾ। ਉਹਨੇ ਦੱਸਿਆ ਵੀ ਸੀਗਾ ਵੀ ਜਦੋਂ ਵਿੱਚ ਦਾਣੇ ਦੂਣੇ ਆਪਾਂ ਪਾ ਲੈਂਦੇ ਆ, ਡਾਈ ਵਗੈਰਾ ਪਾ ਲੈਂਦੇ ਆ, ਤੇ ਖੇਤ ਗਿੱਲਾ ਗੁੱਲਾ ਜਾਂ ਕਈ ਵਾਰੀ ਹੁੰਦਾ ਨਾ ਮਿੱਟੀ ਜੰਮ ਜੇ, ਵਜ਼ਨ ਬਹੁਤ ਬਣ ਜਾਂਦਾ, ਤੇ ਫਿਰ ਜਦੋਂ ਉਹ ਮਾਰਦਾ ਨਾ ਸੁਪਰ ਸੀਡਰ ਐ ਝੋਲ, ਫਿਰ ਲਿੰਕਾਂ ਵਿੰਗੀਆਂ ਹੋ ਜਾਂਦੀਆਂ।
ਤੇ ਇੱਕ ਮੈਂ ਤੁਹਾਡੇ ਤੋਂ ਨਾ ਮੈਂ ਕਮੀ ਨਹੀਂ ਕੱਢਣੀ ਇਹਦੇ ਵਿੱਚ, ਮੈਨੂੰ ਸੁਝਾਅ ਦੇ ਦਿਓ ਤੁਸੀਂ, ਫਿਰ ਆਪਦੇ ਛੋਟੇ ਭਰਾ ਨਾਲ ਗੁੱਸੇ ਹੁੰਦੇ ਹੁੰਦੇ ਹੋ। ਇਹ ਟਰੈਕਟਰ ਨਾ ਜਦ ਆਪਾਂ ਪਹਿਲੇ ਦਿਨ ਵਾਹਿਆ ਗਰਮੀ ਦੇ ਵਿੱਚ, ਉਹ ਤਾਂ ਚੱਲਦਾ ਹੀ ਆ ਦਿਨ ਪਰ ਰਾਤ, ਹੁਣ ਫੇਰ ਉਹ ਚੱਲਦਾ। ਇਹਨੂੰ ਅੱਜ ਚਲਾਇਆ, ਇੱਕ ਤਾਂ ਇਹ ਪਤੰਦਰ ਨਾ ਗਰਮ ਹੋਣ ਲੱਗ ਗਿਆ ਵੀ ਇਹਦਾ ਤੀਜਾ ਸੀਜ਼ਨ ਆ ਗਰਮੀ ਦਾ, ਇਹਨੇ ਦੁਪਹਿਰੇ ਗਰਮ ਹੋਣ ਲੱਗ ਗਿਆ ਤੇ ਇਹਨੂੰ ਰੋਕਣਾ ਪੈ ਗਿਆ। ਉਹਦਾ ਹੱਲ ਜ਼ਰੂਰ ਦੱਸਿਓ ਮੇਰੇ ਵੀਰ, ਜਿਹੜਾ ਵਾਲ ਕੱਢਣ ਤੋਂ ਬਿਨਾਂ ਵਾਲਾ ਹੱਲ ਦੱਸਿਓ, ਕਿਉਂਕਿ ਵਾਲ ਕੱਢਣ ਵਾਲਾ ਤਾਂ ਆਪਾਂ ਨੂੰ ਪਤਾ ਏਜੰਸੀ ਵਾਲੇ ਵੀ ਆਉਣਗੇ ਤੇ ਉਹਨਾਂ ਵਾਲ ਕੱਢ ਦੇਣਾ ਹਨਾ, ਪਰ ਵਾਲ ਕੱਢਣ ਤੋਂ ਬਿਨਾਂ ਦੱਸਿਓ ਜੇ ਹੋ ਸਕਿਆ ਤੇ, ਨਹੀਂ ਤੇ ਫਿਰ ਵਾਲ ਤੇ ਤਾਂ ਕੱਢਣਾ ਪੈਣਾ ਹੀ ਪੈਣਾ। ਤੇ ਇੱਕ ਨਾ ਇੰਨਾ ਜ਼ਿਆਦਾ ਗਰਮ ਹੋ ਗਿਆ ਨਾ ਸਾਰਾ ਟਰੈਕਟਰ ਹੀ, ਪਿਛਲੇ ਹਿੱਸੇ ਤੋਂ ਵੀ। ਆ ਜਾ ਵੀਰੇ, ਦਿਖਾਈਏ ਵੀਰਾਂ ਨੂੰ ਆਪਾਂ। ਆਹ ਜੀ ਅੰਦਰਲੀ ਬ੍ਰੇਕ, ਹਾਲਾਂਕਿ ਆਪਾਂ ਤਵੀਆਂ ਤੇ ਸੀ, ਇਹਦੀ ਕੋਈ ਅੰਦਰਲੀ ਬ੍ਰੇਕ ਆਪਾਂ ਲਾਈ ਨਹੀਂ ਹੈਗੀ। ਆਹ ਦੇਖਿਓ, ਇੱਥੋਂ ਥੱਲੇ ਵੀ ਦਿਖਾ ਦੇ, ਉਦੋਂ ਦਾ ਇਹ ਤੇਲ ਕੱਢੀ ਜਾਂਦਾ। ਆਹ ਦੇ ਤੁਮਕਾਨ ਤੁਹਾਡੇ ਸਾਹਮਣੇ ਵੀ ਡਿੱਗ ਪਿਆ ਨਾ, ਤੇ ਇਹ ਤੇਲ ਕੱਢੀ ਜਾਂਦਾ ਪਤੰਦਰ। ਮੈਨੂੰ ਇਹ ਨਹੀਂ ਇਹਦੀ ਸਮਝ ਆਈ ਵੀ ਇਹਨੂੰ ਇਹ ਕੀ ਹੋ ਗਿਆ ਵੀ ਇਹਦੀ ਤਾਂ ਬ੍ਰੇਕ ਵੀ ਨਹੀਂ ਆਪਾਂ ਇੰਨੀ ਯੂਜ਼ ਕਰੀ। ਵੀ ਤਵੀਆਂ ਤੇ ਆਮ ਵੀਰਾਂ ਨੂੰ ਪਤਾ ਹੀ ਹੋਏਗਾ ਵੀ ਆਪਾਂ ਕੋਈ ਇੰਨੀ ਜ਼ਿਆਦਾ ਬ੍ਰੇਕ ਨਹੀਂ ਯੂਜ਼ ਕਰਦੇ, ਮਾੜੀ ਮੋਟ ਆਪਾਂ ਨੂੰ ਲਾਉਣੀ ਪੈਂਦੀ ਹੁੰਦੀ ਆ, ਵੀ ਕੋਈ ਜ਼ਿਆਦਾ ਨਹੀਂ ਲਾਉਣੀ ਪੈਂਦੀ ਹੈ ਨਾ। ਆਹ ਦੇ ਇੱਥੋਂ ਅੱਗੇ ਕੀਤਾ, ਇੱਥੇ ਵੀ ਤੇਲ ਆਵੇ, ਇਹ ਪਤਾ ਨਹੀਂ ਕਦੋਂ ਦਾ ਸਿੱਟਦਾ ਪਿਆ ਹੋਣਾ। ਤੇ ਹੁਣ ਪਹਿਲੀ ਗੱਲ ਤਾਂ ਇਹ ਤੋਂ ਕੰਮ ਵੈਸੇ ਘੱਟ ਲਈਦਾ, ਤੇ ਜਿਹੜਾ ਅੱਜ ਲਿਆ ਵਾ ਉਹ ਹੁਣ ਕਿਸੇ ਕੰਮ ਨਹੀਂ, ਹੁਣ ਪਤੰਦਰ ਨੇ ਉਨੇ ਪੈਸੇ ਫਿਰ ਲਵਾ ਦੇਣੇ। ਮੈਂ ਆਹ ਵਾਲੀਆਂ ਕਮੀਆਂ ਦੱਸਦਾ ਹੁੰਦਾ ਵੀ ਇਹਦੇ ਵਿੱਚ ਸੁਧਾਰ ਕਰ ਦੋ ਕੁਛ ਨਾ ਕੁਛ। ਜੇ ਆਪਾਂ ਕਈ ਵੀਰ ਮੇਰੇ ਕਹਿਣਗੇ ਵੀ ਕਰਾਰੋ ਦੇ ਹਿੱਸੇ ਵਾਲਾ ਲੈ ਲੈਂਦੇ, ਕਰਾਰੋ ਦੇ ਹਿੱਸੇ ਵਾਲਾ ਵੀ ਇਹਦਾ ਨਹੀਂ ਸੈਟਿੰਗ ਆ ਰਹੀ, ਕਿਉਂਕਿ ਆਪਾਂ ਉਹ ਵੀ ਚਲਾਇਆ ਸੀਗਾ ਪਹਿਲਾਂ, ਉਹਦੇ ਗੇਅਰ ਗੂਰ ਦੀ ਸੈਟਿੰਗ ਨਹੀਂ ਆਉਂਦੀ। ਉਹਦਾ ਗੇਅਰ ਜਿਹੜੇ ਵੀਰਾਂ ਕੋਲ ਪ੍ਰੀਤ ਹੋਊ, ਤੁਸੀਂ ਕਮੈਂਟ ਕਰਕੇ ਦੱਸ ਵੀ ਦਿਓ ਵੀ ਨਹੀਂ ਸੈਟਿੰਗ ਆਈ। ਮਜਬੂਰੀ ਹੁਣ ਕੀ ਕਰੀਏ ਵੀ ਉਹਦਾ ਹੁਣ ਅੱਕ ਕੇ ਬਾਅਦ ਚ ਜਾਂ ਬਾਹ ਕਰਿਆ। ਤੇ ਇੱਥੇ ਇੱਥੇ ਓਕੇ ਆ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਜ਼ੋਰ 'ਚ ਨੋ ਡਾਊਟ, ਕੋਈ ਸ਼ੱਕ ਨਹੀਂਗਾ, ਜਮਾ ਕਿੱਲ। ਤੇ ਆਪਾਂ ਆ ਜੀ ਹੁਣ ਕਰਾਹ ਤੇ ਵੀ। ਅੱਜ ਆਪਣਾ ਰਾਜਨ ਵੀਰਾਂ ਦੇ ਵੀਰੇ ਦੇ ਸਵਾਲਾਂ ਦਾ ਆਪਾਂ ਜਵਾਬ ਵੀਰਾਂ ਨੇ ਮੰਗੇ ਸੀ, ਆਪਾਂ ਉਹੀ ਦੱਸ ਰਹੇ ਹਾਂ। ਗਰਮੀ ਬਹੁਤ ਅੱਜ ਵੀ ਕਰਾਹ ਕਈ ਮੇਰੇ ਵੀਰ ਨਾ ਲਾਈ ਜਾਂਦੇ ਆ ਅੱਠ ਸੌ ਚ, ਸੱਤ ਸੌ ਚ, ਨੌ ਸੌ ਚ ਵੀ, ਕਈ ਏਰੀਆ ਚ ਹਜ਼ਾਰ ਵੀ ਆ, ਅਲੱਗ-ਅਲੱਗ ਸਿਸਟਮ ਆ। ਕਰਾਹ ਆ ਗਏ ਬਹੁਤ ਜ਼ਿਆਦੇ ਇਹਦੇ ਚ ਨੋ ਡਾਊਟ, ਕਿਉਂਕਿ ਹਰ ਇੱਕ ਜ਼ਿਮੀਂਦਾਰ ਹੀ ਨਾ ਟਰੈਕਟਰ ਆਲੂ ਉਲੂ ਲਾਉਣ ਕਰਕੇ ਖੇਤੀ ਆਪਣੀ ਥੋੜ੍ਹੀ ਆ ਤੇ ਟਰੈਕਟਰ ਆਪਣੇ ਕੋਲ ਜ਼ਿਆਦੇ ਆ। ਪੰਜਾਬ ਦਾ ਤੁਸੀਂ ਰੇਸ਼ੋ ਕੱਢ ਕੇ ਵੀ ਦੇਖ ਲਿਓ ਵੀ ਆਪਣੇ ਕੋਲੇ ਟਰੈਕਟਰ ਜ਼ਿਆਦੇ ਆ। ਤੇ ਜਦੋਂ ਟਰੈਕਟਰ ਜ਼ਿਆਦੇ ਹੋ ਗਏ ਆਪਣੇ ਕੋਲੇ ਹਨਾ, ਫਿਰ ਆਪਣੇ ਕਿਸਾਨ ਵੀਰਾਂ ਨੂੰ ਕੀ ਹੁੰਦਾ ਵੀ ਹੁਣ ਆਪਾਂ ਐਡਾ ਇੰਪਲੀਮੈਂਟ ਇੰਨੇ ਪੈਸੇ ਲਾਏ ਆ ਵੀ ਇਹਦੀ ਕੋਈ ਵਰਤੋਂ ਕਰੀਏ ਹਨਾ। ਜਿਵੇਂ ਕਿਸੇ ਨੇ ਕਰਾਹ ਲੈ ਲਿਆ, ਕਿਸੇ ਨੇ ਹੈਪੀ ਸੀਡਰ ਲੈ ਲਿਆ, ਸੁਪਰ ਸੀਡਰ, ਮੱਕੀ, ਕੁਛ ਵੀ ਲੈ ਲਿਆ, ਐਨੀਥਿੰਗ ਵੀ ਟਰੈਕਟਰ ਨਾਲ ਕੰਮ ਆ ਸਕੇ ਟਰੈਕਟਰ ਆਪਣੇ ਬਿਜ਼ਨਸ ਤੌਰ ਤੇ।
ਜਦੋਂ ਚੀਜ਼ ਜ਼ਿਆਦਾ ਹੋ ਜਾਂਦੀ ਆ, ਗੱਲ ਫਿਰ ਉੱਥੇ ਆ ਗਈ ਮੋੜ ਘੁੜ ਕੇ ਵੀ ਜ਼ਮੀਨਾਂ ਤਾਂ ਉਨੀਆਂ ਕੀ ਆ, ਹਨਾ। ਹੁਣ ਇਹ ਵੀ ਹੋ ਗਏ ਜ਼ਿਆਦੇ। ਤੇ ਇੱਕ ਜ਼ਿਮੀਂਦਾਰ ਵੀਰਾਂ ਦੀ ਵੀ ਥੋੜ੍ਹੀ ਜਿਹੀ ਗਲਤੀ ਲਾ ਲਓ ਜਾਂ ਕੁਛ ਲਾ ਲਓ, ਜਦੋਂ ਵੀ ਕੋਈ ਵੀਰ ਆਪਣੇ ਕਰਾਹ ਲਾਉਣ ਆਉਂਦਾ ਨਾ, ਉਹਨੂੰ ਇੱਦਾਂ ਨਾ ਕਿਹਾ ਕਰੋ ਵੀ ਤੂੰ ਤੇਜ਼ ਭਜਾ ਇਹਨੂੰ। ਤੇਜ਼ ਨਾ ਭਜਾ, ਹੌਲੀ ਚਲਾਓ, ਕਿਉਂਕਿ ਇਹਨੂੰ ਤੇਜ਼ ਚਲਾਵਾਂਗੇ ਤੇ ਇਹ ਮਤਲਬ ਕੰਮ ਇਹਨੇ ਸਹੀ ਨਹੀਂ ਕਰਨਾ। ਜਿਹੜੇ ਵੀਰ ਤਾਂ ਜਾਣਕਾਰ ਆ ਉਹਨਾਂ ਨੂੰ ਪਤਾ ਹੀ ਆ, ਜਿਹੜੇ ਵੀਰਾਂ ਨੂੰ ਘੱਟ ਥੋੜ੍ਹੀ ਨੌਲੇਜ ਹੋਏਗੀ, ਚਲੋ ਵੈਸੇ ਤਾਂ ਹੁਣ ਘਰ ਘਰ ਨੌਲੇਜ ਹੀ ਆ ਸਾਰਿਆਂ ਨੂੰ, ਸਾਰਿਆਂ ਨੂੰ ਪਤਾ ਵੀ ਇਹ ਕਰਾਹ ਜਿੰਨਾ ਆਪਾਂ ਸਲੋਅ ਲਾਵਾਂਗੇ ਖੇਤ ਓਨਾ ਜ਼ਿਆਦਾ ਵਧੀਆ ਪੱਧਰ ਹੋਊਗਾ, ਤੇ ਇਹਨੂੰ ਸਲੋਅ ਲਾਉਣ ਦਿਆ ਕਰੋ। ਤੇ ਵੀਰੇ ਨੇ ਦੋ ਤਿੰਨ ਸਵਾਲ ਹੋਰ ਕਹੇ ਸੀਗੇ, ਉਹ ਵੀਰਾਂ ਦੇ ਉਹੀ ਗੱਲ ਤੁਹਾਡੇ ਅੱਜ ਜਵਾਬ ਹੀ ਦੇਣੇ ਵੀ ਚਾਹ ਪਾਣੀ, ਚਾਹ ਪਾਣੀ ਮਗਰ ਜ਼ਰੂਰ ਲੈ ਜਾਇਆ ਕਰੋ, ਜ਼ਰੂਰ ਜ਼ਰੂਰ ਲੈ ਜਾਇਆ ਕਰੋ। ਜਿਹੜਾ ਵੀਰ ਉੱਤੇ ਬੈਠਾ ਹੁੰਦਾ, ਭਾਵੇਂ ਕੋਈ ਡਰਾਈਵਰ ਵੀਰ ਆ, ਭਾਵੇਂ ਕੋਈ ਕਿਸਾਨ ਵੀਰ ਆ, ਸਭ 'ਚ ਸਾਹ ਚੱਲਦੇ ਆ, ਇਨਸਾਨ ਇਨਸਾਨ, ਉਹਨੂੰ ਪ੍ਰਸ਼ਾਦਾ ਪਾਣੀ ਪੁੱਛ ਲਿਆ ਕਰੋ। ਇੱਕ ਤਾਂ ਉਹਦੇ ਕੋਲ ਰਿਹਾ ਕਰੋ, ਆਪਦਾ ਛਾਵੇਂ ਮੰਜਾ ਕਰਕੇ ਭਾਵੇਂ ਬੈਠ ਗਈ ਵੀ ਕੋਲੇ ਬੈਠ ਗਈ। ਤੇ ਕਈ ਖੇਤਾਂ ਦੇ ਵਿੱਚ ਨਾ ਤੇਰ ਲਾਉਣੀ ਪੈ ਜਾਂਦੀ ਆ, ਚੌਰ ਵੀ ਲਾਉਣੀ ਪੈ ਜਾਂਦੀ ਆ। ਇਹਦਾ ਇਹਦਾ ਕਰਾਹ ਦਾ ਸਿਸਟਮ ਕੁਛ ਇੱਦਾਂ ਦਾ, ਤੇ ਤੁਸੀਂ ਨਾ ਨਾ ਮਤਲਬ ਕਾਹਲੀ ਨਾ ਕਰਿਆ ਕਰੋ। ਜਿਹੜਾ ਵੀਰ ਲਾਉਣ ਜਾਂਦਾ ਨਾ, ਜਦੋਂ ਆਪਾਂ ਕਾਹਲੀ ਕਰਦੇ ਹਾਂ, ਹੁਣ ਆਮ ਕਿਸਾਨ ਵੀਰਾਂ ਦੇ ਦਿਮਾਗ ਦੇ ਵਿੱਚ ਕੀ ਗੱਲ ਬੈਠੀ ਆ ਵੀ ਦੋਹਰ ਨਾਲ ਖੇਤ ਪੱਧਰ ਹੋ ਜਾਂਦਾ, ਹੋ ਜਾਂਦਾ ਨੋ ਡਾਊਟ, ਜਿਹੜਾ ਖੇਤ ਸੈੱਟ ਆ ਪੱਧਰ ਹੋ ਜਾਂਦਾ, ਪਰ ਚੱਕਰ ਕੀ ਆ ਵੀ ਕਈ ਵਾਰੀ ਦੋਹਰ ਨਾਲ ਨਹੀਂ ਸੈੱਟ ਆਉਂਦਾ, ਫਿਰ ਤੇਰ ਲਾਉਣੀ ਪੈ ਜਾਂਦੀ ਆ। ਫਿਰ ਉੱਥੇ ਨਾ ਕਿਸਾਨ ਵੀਰ ਡਰਾਈਵਰ ਵੱਲ ਇੱਦਾਂ ਦੇਖਦਾ ਵੀ ਸ਼ਾਇਦ ਇਹ ਜਾਣ ਕੇ ਟਾਈਮ ਲਾ ਰਿਹਾ। ਗਰਮੀ ਬਹੁਤ ਆ, ਕਿਸੇ ਦਾ ਵੀ ਦਿਲ ਨਹੀਂ ਕਰਦਾ ਜਾਣ ਕੇ ਟਾਈਮ ਲਾਉਣ ਨੂੰ, ਕਿਸੇ ਦਾ ਵੀ ਦਿਲ ਨਹੀਂ ਕਰਦਾ, ਕਿਉਂਕਿ ਹਰ ਇੱਕ ਨੂੰ ਇੱਦਾਂ ਹੁੰਦੀ ਵੀ ਛੇਤੀ ਛੇਤੀ ਕਰਕੇ ਕੰਮ ਆਪਦਾ ਗਾਂਹ ਜਾਈਏ ਤੇ ਕੰਮ ਨਿਬੇੜੀਏ। ਤੇ ਮੇਰਾ ਵੀਰ ਨਾ ਇੰਨੀਆਂ ਕੁ ਬੇਨਤੀਆਂ ਸੀ, ਇਹੀ ਸਵਾਲ ਸੀ, ਤੇ ਇਹਦਾ ਮੈਨੂੰ ਸੁਝਾਅ ਜ਼ਰੂਰ ਦਿਓ ਜੇ ਵੀ ਟਰੈਕਟਰ ਗਰਮ ਹੋਣ ਲੱਗ ਗਿਆ, ਕਿਸੇ ਵੀ ਵੀਰ ਨੂੰ ਪਤਾ ਹੋਵੇ ਵਾਲ ਕੱਢਣ ਤੋਂ ਬਿਨਾਂ ਵੀ ਗਰਮੀ 'ਚ ਚੱਲੂਗਾ ਵੀ ਕਿੱਦਾਂ ਚੱਲੂਗਾ, ਇਹਦਾ ਜ਼ਰੂਰ ਮੇਰਾ ਵੀਰ ਮੈਨੂੰ ਦੱਸਿਓ ਵੀ ਇੱਕ ਵਾਰੀ ਫਿਰ ਦਿਖਾ ਦੇ। ਇੱਕ ਆ ਬ੍ਰੇਕ ਦਾ ਸਿਸਟਮ ਦੱਸਿਓ ਵੀ ਹੋਰ ਕਿਹੜੇ ਕਿਹੜੇ ਵੀਰ ਦਾ ਪ੍ਰੀਤ ਟਰੈਕਟਰ ਲੀਕ ਹੋਇਆ ਵਾ, ਤੇ ਇਹਦਾ ਹੱਲ ਵੀ ਦੱਸਿਓ ਵੀ ਇਹ ਲੀਕ ਕਾਹ ਤੋਂ ਹੋਇਆ, ਇਹਦੀ ਬ੍ਰੇਕ ਦਾ ਸਿਸਟਮ ਵੀ ਇਹਨੇ ਤੇਲ ਕਾਹ ਤੋਂ ਕੱਢਿਆ ਹਨਾ, ਕਿਉਂਕਿ ਹਲੇ ਤਾਂ ਧੱਕਾ ਵੀ ਨਹੀਂ ਕਰਿਆ। ਤੁਹਾਨੂੰ ਦੱਸਿਆ ਵੀ ਇਹ ਟਰੈਕਟਰ ਦਾ ਇਕੱਲੇ ਪੱਠੇ ਲਿਆਉਣ ਤੇ ਸੀਗਾ ਜਾਂ ਇਹਨੇ ਟਰਾਲੀਆਂ ਕੱਢੀਆਂ, ਹੋਰ ਇਸ ਟਰੈਕਟਰ ਤੋਂ ਆਪਾਂ ਕੋਈ ਕੰਮ ਨਹੀਂ ਗਾ ਲਿਆ। ਇੱਕ ਆਪਾਂ ਲਾਸਟ ਵੀਡੀਓ ਵਿੱਚ ਆ ਵੀ ਪੁੱਛਿਆ ਸੀ ਵੀਰਾਂ ਤੋਂ ਇਹਦੇ ਨਾਲ ਐਂਡ ਉਂਡ ਸਾਰੇ ਹਿੱਲਦੇ ਆ। ਇਹਨਾਂ ਦਾ ਵੀ ਕੋਈ ਹੱਲ ਦੱਸਿਓ। ਟਾਇਰ ਆਪਾਂ ਆੜੇ ਫੇਰ ਉਹਨੂੰ ਹੀ ਪਾ ਦੇਣੇ ਆ, ਜੇ ਕੋਈ ਵੀਰ ਇਹਨਾਂ ਦਾ ਕਵੇਗਾ ਤੇ। ਇਹ ਆਪਾਂ ਚੇਂਜ ਕਰ ਦੇਣੇ, ਇਹਨੂੰ ਛੋਟੇ ਹੀ ਪਾਉਣੇ ਆ, ਕਿਉਂਕਿ ਸਾਨੂੰ ਇਹ ਵੀ ਡਾਊਟ ਆ ਵੀ ਵੱਡੇ ਟਾਇਰਾਂ ਕਰਕੇ ਨਾ ਇਹਦਾ ਸਾਰਾ ਕੁਝ ਅੱਗੋਂ ਹੀ ਲੱਗਿਆ ਹੋਵੇ। ਇਹ ਟਰੈਕਟਰ ਉਹਦੇ ਨਾਲੋਂ ਨਵਾਂ ਵਾ, ਉਹ ਟਰੈਕਟਰ ਪੁਰਾਣਾ, ਇਹ ਨਵਾਂ ਸਗੋਂ। ਪਰ ਦਿੱਕਤਾਂ ਜ਼ਿਆਦੀਆਂ ਸਾਨੂੰ ਇਹ ਆ ਰਹੀਆਂ, ਪਤਾ ਨਹੀਂ ਇਸ ਪੀਸ ਵਿੱਚ ਕੋਈ ਡਿਫਾਲਟ ਆ ਕਿ ਪਤਾ ਨਹੀਂ ਕੀ ਚੱਕਰ ਆ, ਹਨਾ, ਵੀ ਸਾਨੂੰ ਇਸ ਚੀਜ਼ ਦੀ ਸਮਝ ਨਹੀਂ ਹੈਗੀ। ਪ੍ਰੋਬਲਮ ਇਹਦੇ ਵਿੱਚ ਹੀ ਆ ਰਹੀਆਂ, ਬਹੁਤ ਜ਼ਿਆਦਾ ਦਿੱਕਤਾਂ। ਜਿਹੜੇ ਮੇਰੇ ਵੀਰ ਮੇਰੇ ਨਾਲ ਪੱਕੇ ਜੁੜੇ ਉਹਨਾਂ ਨੂੰ ਦੱਸਿਆ ਹੀ ਆ ਮੈਂ ਇਹਦਾ ਕਿਹੜਾ ਕਿਹੜਾ ਪਾਰਟ ਹੁਣ ਤੱਕ ਖੁੱਲ ਚੁੱਕਾ, ਵੀ ਇਹਦੇ ਬਹੁਤ ਦਿੱਕਤਾਂ ਆ ਚੁੱਕੀਆਂ ਹੁਣ ਤੱਕ। ਤੇ ਮੇਰਾ ਵੀਰ ਜ਼ਰੂਰ ਦੱਸਿਓ ਜੇ ਕਿਸੇ ਵੀਰ ਨੂੰ ਪਤਾ ਹੋਇਆ ਤੇ। ਗਲਤੀ ਸ਼ਲਤੀ ਮਾਫੀ ਕਰਿਓ, ਬੋਲਦੇ ਵੱਧ ਘੱਟ ਬੋਲਿਆ ਜਾਂਦਾ ਹੁੰਦਾ। ਤੇ ਪੇਜ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡਾ ਵੀਰ ਤੁਹਾਡੇ ਵਾਸਤੇ।